ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ, ਤਾਂ ਜੋ ਆਉਣ ਵਾਲੀਆਂ ਦੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਪਲੀਜ਼। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੀ ਕਲੈਕਸ਼ਨ ਤੁਹਾਨੂੰ ਕਿੱਦਾਂ ਲੱਗਦੀ ਹੈਗੀ, ਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਸ਼ੁਰੂ 'ਚ ਆਪਾਂ ਨਾ ਦੋ ਵਰਕ ਵਾਲੇ ਸੂਟ ਦਿਖਾਵਾਂਗੇ। ਤੇ ਵਰਕ ਵਾਲੇ ਸੂਟ ਆ, ਫਿਰੋਜ਼ੀ ਜਿਹਾ ਕਲਰ ਆ ਆਹ। ਤੇ ਆਹ ਆਊਗਾ ਇਹਦੇ ਘੇਰੇ ਤੇ ਵਰਕ, ਘੇਰੇ ਦਾ ਵਰਕ ਹੈਗਾ, ਬਹੁਤ ਸੋਹਣਾ ਵਰਕ ਹੈ। RAMTEX ਦਾ ਜਿਹੜਾ ਇਹ ਸਟੱਫ ਆ ਜੀ। ਕਈ ਵਾਰੀ ਇਹਦੇ ਉੱਤੋਂ ਨਾ ਉਹ ਜਿਹੜੀ ਉਹ ਹੁੰਦੀ ਹੈ ਸਲਿੱਪ, ਸਾਈਡਾਂ ਤੇ ਸਟੈਂਪ ਲੱਗੀ ਹੁੰਦੀ ਆ, ਉਹ ਨਹੀਂ ਆਉਂਦੀ ਵਿੱਚ, ਪਰ ਇਹ RAMTEX ਦਾ ਸਟੱਫ ਆ ਜੀ, ਸਾਰਾ RAMTEX ਦਾ ਸਟੱਫ ਹੈਗਾ ਤੇ ਕਾਟਨ ਆ ਜੀ, ਇਹ ਕਾਟਨ ਦਾ ਸਟੱਫ ਆ, ਘੇਰੇ ਦਾ ਵਰਕ ਆਊਗਾ।
ਕਲਰ ਥੋੜਾ ਜਿਹਾ ਹੋ ਰਿਹਾ ਹੈਗਾ ਇਹਦੇ ਚ, ਬਲੂ ਜਿਹਾ ਦਿਸ ਰਿਹਾ ਹੈਗਾ।
ਫਰਕ ਆ ਰਿਹਾ ਹੈਗਾ।
ਥੋੜਾ ਜਿਹਾ ਫਰਕ ਹੈ।
ਇਹ ਕਲਰ ਹੈਗਾ ਜੀ ਮੋਰ ਪੰਖੀਆ ਜਿਹਾ ਬਲੈਕ, ਤੇ ਇਹਦੇ ਵਿੱਚ ਨਾ ਸ਼ਾਈਨਿੰਗ ਜਿਹੀ ਪੈਂਦੀ ਹੈ ਬਲੈਕ ਦੀ ਤੇ ਮੋਰ ਪੰਖੀਆ ਦੀ, ਦੋਨੇ ਕਲਰਾਂ ਦੀ। ਤੇ ਬਹੁਤ ਸੋਹਣਾ ਕਲਰ ਹੈਗਾ ਇਹ। ਤੇ ਆ ਬਾਹਾਂ ਦਾ ਆ ਤਾਂ ਆਊਗਾ ਘੇਰੇ ਦਾ ਵਰਕ ਜੀ, ਤੇ ਆ ਆਊਗਾ ਜੀ ਇਹਦੀ ਬਾਜੂ ਤੇ ਵਰਕ। ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈਗਾ, ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਤੇ ਇਹਦੇ 'ਚ ਕੋਈ ਕਲਰ ਨਹੀਂ ਫੇਡ ਹੁੰਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ, RAMTEX ਦਾ ਸਟੱਫ ਆ ਜਿਹੜਾ ਉਹ ਵਧੀਆ ਹੀ ਹੁੰਦਾ ਹੈਗਾ। ਤੇ ਅੱਗੇ ਇਹਦਾ ਘੇਰਾ ਤੁਹਾਨੂੰ ਦੱਸਤਾ, ਘੇਰੇ ਦਾ ਵਰਕ। ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊ। 5 ਮੀਟਰ ਇਹ ਜਿਹੜਾ ਕੱਪੜਾ ਹੈਗਾ ਜੀ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ। 1000 ਰੁਪਿਆ ਇਹਦਾ ਪ੍ਰਾਈਸ ਹੈ ਜੀ। ਅਗਲਾ ਕਲਰ ਹੈਗਾ ਜਿਹਦੇ ਵਿੱਚ ਮਸਟਰਡ ਆ, ਇਹ ਅਲੱਗ ਤੋਂ ਵਰਕ ਹੋਇਆ ਹੋਇਆ। ਜੇ ਤੁਸੀਂ ਇਦਾਂ ਦਾ ਵਰਕ ਕਿਸੇ ਹੋਰ ਕਲਰ ਤੇ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਇਹਦਾ ਦੂਸਰਾ ਪੀਸ ਨਹੀਂ ਹੈਗਾ।
ਇਹਦੇ ਵਿੱਚ।
ਇਹ ਨਾ ਦੋ ਪੀਸਾਂ ਤੇ ਅਲੱਗ-ਅਲੱਗ ਹੋ ਗਏ ਸੀਗੇ ਜੀ, ਦਰਅਸਲ ਵੀ ਜਦੋਂ ਵਰਕ ਕਰਨ ਲੱਗੇ ਕੋਈ ਪ੍ਰੋਬਲਮ ਹੋ ਗਈ ਸੀ, ਤਾਂ ਕਰਕੇ। ਇਹਦੇ ਘੇਰੇ ਦਾ ਵਰਕ ਆਊਗਾ ਤੇ ਆਹ ਵਾਲੀ ਹੈਗੀ ਹੈ ਜੀ ਇਹਦੀ ਲੰਬਾਈ ਤੇ ਗਲੇ ਦਾ ਵਰਕ ਹੈਗਾ। ਤੇ ਇਹ ਸੂਟ ਦੇ ਉੱਤੇ ਸਟੈਂਪ ਲੱਗੀ ਹੋਈ ਹੈ ਜੀ, RAMTEX ਦਾ ਸਟੱਫ ਆ ਇਹ। RAMTEX ਦਾ ਜਿਹੜਾ ਸੂਟ, ਇਹਦੇ ਉੱਤੇ ਸਟੈਂਪ ਲੱਗੀ ਹੋਈ ਹੈਗੀ ਤੇ ਵਰਕ ਜਿਹੜਾ ਉਹ ਬਹੁਤ ਸੋਹਣਾ ਹੋਇਆ ਹੋਇਆ ਹੈਗਾ, ਨੀਟ ਐਂਡ ਕਲੀਨ ਵਰਕ ਹੈਗਾ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਮਾੜਾ ਜਿਹਾ ਮੈਨੂੰ ਉਹ ਫੜਾਇਓ ਇੰਚੀ ਟੇਪ, ਮੈਂ ਫਿਰ ਦੱਸ ਦਊਂਗੀ ਕਿੰਨਾ ਹੋਇਆ।
ਘੇਰੇ ਦਾ 22 ਇੰਚ ਤਿਆਰ ਹੋਊਗਾ ਜੀ, 22 ਇੰਚ ਤਾਂ ਹੋਊ ਹੋਊ। ਜੇ ਤੁਸੀਂ ਘੱਟ ਵੱਧ, ਜੇ ਘੱਟ ਕਰਨਾ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ। ਤੇ ਲੰਬਾਈ ਇਹਦੀ ਹੈਗੀ ਹੈ ਸੂਟ ਦੀ ਪੂਰੀ 41 ਇੰਚ ਲੰਬਾਈ ਹੈ ਜੀ ਇਹਦੀ, 41.5 ਇੰਚ ਲੰਬਾਈ ਹੈ ਜੀ ਇਹਦੀ ਸੂਟ ਦੀ। ਤੇ ਮਸਟਰਡ ਕਲਰ ਆ ਇਹ, ਤੇ ਆ ਆਊਗਾ ਇਹਦੇ ਬਾਜੂ ਤੇ ਵਰਕ, ਤੇ ਆ ਆਊਗਾ ਇਹਦੇ ਪੌਂਚੇ ਤੇ ਵਰਕ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਅਗਲਾ ਸੂਟ, ਅਗਲੇ ਸੂਟ ਜਿਹੜੇ ਆਪਾਂ ਦਿਖਾਉਣ ਜਾ ਰਹੇ ਹਾਂ ਜੀ, ਇਹ ਹੈਗੇ ਜੀ ਰਸ਼ੀਅਨ ਦੇ ਬ੍ਰਾਂਡ ਹੈ ਇਹਨਾਂ ਦਾ ਹੈਗਾ, ਰਸ਼ੀਅਨ ਬ੍ਰਾਂਡ ਦੇ ਸੂਟ ਨੇ। ਬਹੁਤ ਸੋਹਣਾ ਸਟੱਫ ਹੈਗਾ ਤੇ ਵਿਦ ਦੁਪੱਟਾ ਨੇ, ਕੋਈ ਇਹਨਾਂ ਦਾ ਲਾਂਭਾ ਨਹੀਂ ਹੈਗਾ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੇਅਰ ਕਰ ਸਕਦੇ ਹੋਗੇ। ਪ੍ਰਾਈਸ ਵੀ ਇਹਨਾਂ ਦਾ ਬਹੁਤ ਜ਼ਿਆਦਾ ਰੀਜਨੇਬਲ ਆ। ਲਓ ਜੀ, ਦੇਖ ਸਕਦੇ ਹੋ ਜੀ, ਸਪੈਸ਼ਲ ਇਹਦੇ ਤੇ ਟੈਗ ਲੱਗਿਆ ਹੋਇਆ ਰਸ਼ੀਅਨ ਦਾ। ਬਹੁਤ ਸੋਹਣੇ ਸੂਟ ਨੇ ਤੇ ਕਾਟਨ ਦੇ ਸੂਟ ਆ। ਇਹਦਾ ਕੱਪੜਾ ਵੀ ਇੰਨਾ ਸੋਹਣਾ ਗਾ, ਜਿੰਨਾ ਵੀ ਕਹਿ ਦਿਓ, ਬਿਲਕੁਲ ਮਲਾਈ ਵਰਗਾ ਕੱਪੜਾ ਹੈਗਾ ਤੇ ਬਹੁਤ ਸੋਹਣਾ ਸੂਟ ਆ ਜਿਹੜਾ ਬਣ ਕੇ ਰੈਡੀ ਹੋਊ। ਬਹੁਤ ਹੰਢਣ ਵਾਲਾ ਕੱਪੜਾ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਕਲਰ ਇਹਦਾ ਪੀਚ ਜਿਹਾ ਕਲਰ ਹੈ ਜੀ, ਲਾਈਟ ਪੀਚ ਜਿਹਾ, ਵਿੱਚ ਸਾਰੇ ਕੰਟਰਾਸਟ ਜਿਹਾ ਗਾ। ਤੇ ਆਹ ਵਾਲਾ ਹੈਗਾ ਜੀ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ। ਸੇਮ ਕਲਰ ਆ ਰਿਹਾ ਬਿਲਕੁਲ।
ਸੇਮ ਆ ਰਿਹਾ।
ਬਿਲਕੁਲ ਜਿੱਦਾਂ ਵੀਡੀਓ 'ਚ ਦਿਸ ਰਿਹਾ ਉਦਾਂ ਦੀ ਕਲਰ ਆ ਰਿਹਾ ਜੀ, ਸੇਮ ਕਲਰ ਆ ਤੇ ਬਹੁਤ ਸੋਹਣਾ ਸੂਟ ਆ। ਇਹ ਸੂਟ ਦਾ ਪ੍ਰਾਈਸ ਹੈਗਾ ਜੀ 1650 ਰੁਪਿਆ। ਵਿੱਚ ਇਹ ਸੂਟ ਦੇ ਪ੍ਰਾਈਸ 2000 ਦਾ ਵੀ ਮਿਲ ਰਿਹਾ, 1800 ਦਾ ਵੀ, 1850 ਦਾ ਵੀ, ਪਰ ਆਪਾਂ ਤੁਹਾਨੂੰ ਦੇ ਰਹੇ ਹਾਂ ਜੀ ਸਿਰਫ 1650 ਚ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ ਜੀ। ਇੱਕ ਇਹਦੇ ਵਿੱਚ ਅਗਲਾ ਕਲਰ ਆ ਜਿਹੜਾ, ਉਹ ਥੋੜਾ ਜਿਹਾ ਮਸਟਰਡ ਜਿਹੀ ਸ਼ੇਡ ਆ। ਆ ਹੈਗਾ ਜੀ, ਇਹ ਮਸਟਰਡ ਦੀ ਸ਼ੇਡ ਚ ਥੋੜਾ ਜਿਹਾ, ਇਹ ਵੀ ਬਹੁਤ ਸੋਹਣਾ ਗਾ। ਲਓ ਜੀ, ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ। 1650 ਰੁਪਿਆ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ। ਬਹੁਤ ਸੋਹਣਾ ਸੂਟ ਆ ਤੇ ਇੰਨਾ ਠੰਡਾ ਠੰਡਾ ਸੂਟ ਆ, ਜਿੰਨਾ ਵੀ ਕਹਿ ਦਿਓ, ਏਸੀ ਸੂਟ ਹੀ ਹੈ ਬਿਲਕੁਲ। ਰਸ਼ੀਅਨ ਬ੍ਰਾਂਡ ਦੇ ਸੂਟ ਨੇ ਜੀ ਇਹ। ਬ੍ਰਾਂਡ ਤੁਹਾਨੂੰ ਪਤਾ ਹੀ ਹੈ ਜੀ, ਰਸ਼ੀਅਨ ਬ੍ਰਾਂਡ ਆ, ਬਹੁਤ ਵਧੀਆ ਬ੍ਰਾਂਡ ਹੈਗਾ। ਤੇ ਅਗਲਾ ਸੂਟ ਵੀ ਰਸ਼ੀਅਨ ਬ੍ਰਾਂਡ ਦਾ ਹੀ ਰਹੂਗਾ।
ਇਹ ਵੀ ਮਸਟਰਡ ਜਿਹਾ ਕਲਰ ਆ। ਬਹੁਤ ਸੋਹਣੇ ਕਲਰ ਨੇ ਜੀ, ਲਾਈਟ ਲਾਈਟ, ਜਿੱਦਾਂ ਹੁਣ ਆਪਾਂ ਗਰਮੀ 'ਚ ਵੇਅਰ ਕਰਨੇ ਨੇ, ਬਹੁਤ ਸੋਹਣੇ ਕਲਰ ਨੇ ਲਾਈਟ ਲਾਈਟ। ਲਓ ਜੀ, ਲਓ ਜੀ, ਬਹੁਤ ਸੋਹਣਾ ਇਹਦਾ ਵੀ ਜਿਹੜਾ ਬਣਿਆ ਹੋਇਆ, ਡਿਜ਼ਾਈਨਿੰਗ ਬਹੁਤ ਸੋਹਣੀ ਹੈਗੀ। ਤੇ ਆਹ ਇਹਦਾ ਦੁਪੱਟਾ ਜੀ, ਇਹ ਵੀ ਮਸਟਰਡ ਜਿਹਾ ਕਲਰ ਆ। ਇਹ ਲੈਮਨ ਜਿਹਾ ਕਲਰ ਆ ਜੀ, ਲਾਈਟ ਲੈਮਨ ਜਿਹਾ ਵੀ ਬਹੁਤ ਸੋਹਣਾ ਹੈਗਾ। ਸਹੀ ਹੈ? ਬਿਲਕੁਲ ਜਿੱਦਾਂ ਵੀਡੀਓ 'ਚ ਦਿਸ ਰਿਹਾ, ਉਦਾਂ ਦਾ ਹੀ ਕਲਰ ਹੈ ਜੀ ਇਹ। ਬਹੁਤ ਸੋਹਣਾ ਸਟੱਫ ਹੈਗਾ, russian ਬਰੈਂਡ ਆ, ਕੋਈ ਦਿੱਕਤ ਨਹੀਂ ਹੈਗੀ। ਬਹੁਤ ਵਧੀਆ ਜਿਹੜਾ ਸੂਟ ਹੈਗਾ। ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਤੁਸੀਂ ਦੇ ਸਕਦੇ ਹੋ। 1650 ਰੁਪਏ ਦਾ ਪ੍ਰਾਈਸ ਰਹੂਗਾ ਜੀ। ਅਗਲਾ ਸੂਟ। ਲਓ ਜੀ। ਇਹ ਹੈਗਾ ਜੀ ਅਗਲਾ ਸੂਟ। ਆਹ ਇਹਦਾ ਦੁਪੱਟਾ ਰਹੂਗਾ ਜੀ। ਬਹੁਤ ਜਿਵੇਂ ਕਈ ਭੈਣਾਂ ਕਹਿੰਦੀਆਂ ਵੀ ਸਿਰ ਤੇ ਖੜਨੇ ਚਾਹੀਦੇ ਨੇ ਦੁਪੱਟੇ, ਬਿਲਕੁਲ ਸਿਰ ਤੇ ਰਹਿਣ ਵਾਲੇ ਦੁਪੱਟੇ ਰਹਿਣਗੇ ਜੀ। ਬਾਕੀ ਤੁਹਾਡੀ ਇੱਛਾ, ਸਿਰ ਤੇ ਰੱਖੋ ਭਾਵੇਂ ਗਲ 'ਚ ਪਾਓ। ਤੇ ਬਹੁਤ ਸੋਹਣੇ ਜਿਹੜੇ ਇਹ ਦੁਪੱਟੇ ਬਣੇ ਹੋਏ ਨੇ, ਡਿਜੀਟਲ ਪ੍ਰਿੰਟ ਦੇ ਦੁਪੱਟੇ ਆ ਜੀ। ਹਾਂਜੀ, ਅਗਲਾ ਸੂਟ ਹੈਗਾ ਜੀ, ਇਹਦੇ ਸਟੱਫ ਦਾ ਥੋੜਾ ਜਿਹਾ ਫਰਕ ਹੈ ਜੀ, ਵੈਸੇ ਹੈ ਇਹ ਵੀ ਬਟਰ ਕਾਟਨ ਹੀ ਬਿਲਕੁਲ। ਤੇ ਇਹ tamanna ਬਰੈਂਡ ਦਾ ਸੂਟ ਰਹੂਗਾ ਜੀ। ਦੇਖ ਸਕਦੇ ਹੋ ਜੀ, ਮੋਹਰ ਲੱਗੀ ਹੋਈ ਹੈ ਇਹਦੇ ਤੇ। Tamanna ਬਰੈਂਡ ਦੇ ਸੂਟ ਰਹਿਣਗੇ ਇਹ, ਕਾਟਨ ਦੇ tamanna ਬਰੈਂਡ ਦੇ ਸੂਟ ਰਹਿਣਗੇ, ਦੇਖ ਸਕਦੇ ਹੋ। ਤੇ ਇਹਦੀ ਜਿਹੜੀ ਸਲਵਾਰ ਹੈਗੀ, ਉਹ ਅਲੱਗ ਤੋਂ ਲੱਗੀ ਹੋਈ ਹੈ ਜੀ ਨਾਲ। ਆ ਲਓ ਜੀ, ਆ ਇਹਦੀ ਬਾਟਮ ਹੈ ਜੀ। ਬਹੁਤ ਸੋਹਣਾ ਸਟੱਫ ਹੈਗੀ। ਵੈਸੇ ਇਹ ਥੋੜਾ ਜਿਹਾ ਗਫ ਵੀ ਹੋਊਗਾ ਸਟੱਫ, ਜੇਕਰ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ, ਲਵਾ ਵੀ ਸਕਦੇ ਹੋ, ਬਟ ਇਹਨਾਂ 'ਚ ਲਾਈਨਿੰਗ ਇਹ ਸੂਟਾਂ 'ਚ ਨਹੀਂ ਲੱਗਦੀ ਹੈਗੀ। ਤੇ ਬਾਕੀ ਤੁਹਾਡੀ ਇੱਛਾ, ਕੋਈ ਲਾਈਨਿੰਗ ਪਸੰਦ ਕਰਦਾ, ਕੋਈ ਨਹੀਂ ਕਰਦਾ। ਆਹ ਇਹਦਾ ਬਾਟਮ ਹੈਗੀ ਤੇ ਆਹ ਇਹਦਾ ਸ਼ਰਟ ਹੈ ਜੀ। ਇਹ ਵੀ ਬਹੁਤ ਸੋਹਣਾ ਕਲਰ ਆ, ਪਿਸਤਾ ਜਿਹਾ ਨਹੀਂ, ਗ੍ਰੇ ਜਿਹਾ ਕਲਰ ਹੈ ਜੀ ਇਹ, ਗ੍ਰੇ ਆਪਣਾ ਮਾਊਸ ਗ੍ਰੇ ਜਿਹਾ। ਆ ਇਹਦਾ ਦੁਪੱਟਾ ਜੀ, ਦੁਪੱਟਾ ਵੀ ਬਹੁਤ ਸੋਹਣਾ। ਇਹਨਾਂ ਦੀਆਂ ਸਲਵਾਰਾਂ ਅਲੱਗ ਤੋਂ ਲੱਗੀਆਂ ਹੋਈਆਂ ਜੀ। ਜਿਹੜੇ ਪਹਿਲਾਂ ਸੂਟ ਦਿਖਾਏ ਸੀ russian ਦੇ, ਉਹ ਆਲ ਓਵਰ ਸੂਟ ਸੀਗੇ ਜੀ। ਆ ਲਓ ਜੀ, ਆ ਇਹਦਾ ਦੁਪੱਟਾ ਰਹੂਗਾ। ਬਹੁਤ ਸੋਹਣੇ ਖੁੱਲੇ ਖੁੱਲੇ 2.5-2.5 ਮੀਟਰ ਦੇ ਦੁਪੱਟੇ ਨੇ ਇਹਨਾਂ ਦੇ ਤੇ ਬਹੁਤ ਸੋਹਣੇ ਸੂਟ ਨੇ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1450 ਰੁਪਿਆ। 1450 ਰੁਪਿਆ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ। ਬਹੁਤ ਸੋਹਣੇ ਸੂਟ ਨੇ।
ਜਿੱਦਾਂ ਮਰਜ਼ੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋਗੇ। ਆਹ ਕਲਰ ਹੈਗਾ ਜੀ ਫਰੋਜ਼ੀ ਜਿਹੀ ਟੋਨ ਚ। ਮੈਨੂੰ ਤਾਂ ਭੈਣੇ ਕਨਫਿਊਜ਼ਨ ਹੋ ਜਾਂਦੀ ਹੈ ਜਦੋਂ ਵੀਡੀਓ ਬਣਾਉਣੀ ਆ ਕਲਰਾਂ ਦੀ, ਕਲਰਾਂ ਦੇ ਨਾਮ ਵੀ ਨਹੀਂ ਯਾਦ ਰਹਿੰਦੇ ਵੀ ਕਿਹੜਾ ਸੂਟ। ਆਹ ਵਾਲਾ ਹੈਗਾ ਜੀ ਇਹਦਾ, ਆਹ ਇਹਦੀ ਬਾਟਮ ਹੈ ਜੀ। ਇਹ ਵੀ ਬਾਟਮ ਵੀ 3D ਜੀ ਹੈ ਜੀ, ਬਿਲਕੁਲ ਐਨ ਪਲੇਨ ਨਹੀਂ ਹੈਗੀ, ਵਿੱਚ ਇਹਦੇ ਪ੍ਰਿੰਟ ਜਿਹਾ ਬਣਿਆ ਹੋਇਆ ਹੈਗਾ, ਸੈਲਫ ਪ੍ਰਿੰਟ ਜਿਹਾ, ਜਿਵੇਂ ਕਿ ਹੁਣ ਚੱਲ ਰਿਹਾ ਜ਼ਿਆਦਾਤਰ ਇਦਾਂ ਵੀ ਚੱਲ ਰਿਹਾ। ਲਓ ਜੀ। ਬਹੁਤ ਸੋਹਣੇ ਪ੍ਰਿੰਟ ਨੇ ਤੇ 1450 ਰੁਪਏ ਇਹਦਾ ਪ੍ਰਾਈਸ ਰਹੂਗਾ ਜੀ ਸੂਟ ਦਾ। ਆਹ ਇਹਦਾ ਦੁਪੱਟਾ ਜੀ। ਲਓ ਜੀ। ਹਾਂਜੀ, ਇਹ ਵਾਲੀ ਇਹ ਕੱਲ੍ਹ ਪਾ ਦਾਂਗੇ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਸੂਟ ਆ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਜੀ ਵੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਤੇ ਜਿਹੜੇ ਸਭ ਤੋਂ ਵੱਧ ਸ਼ੇਅਰ ਕਰਨਗੇ ਜੀ ਵੀਡੀਓ, ਉਹਨਾਂ ਨੂੰ ਆਪਾਂ ਸੂਟ ਗਿਫਟ ਕਰਾਂਗੇ। ਤੇ ਜਿਨ੍ਹਾਂ ਦੇ ਸ਼ੇਅਰ ਸਭ ਤੋਂ ਵੱਧ ਹੋਣਗੇ, ਉਹ ਸਾਨੂੰ ਸਕਰੀਨਸ਼ਾਟ ਲੈ ਕੇ ਸਾਰੇ ਆਪਣੇ ਜਿਹੜੇ ਸ਼ੇਅਰ ਕਰੋਗੇ ਤੁਸੀਂ, ਉਹ ਭੇਜ ਦਿਓ ਤੇ ਆਪਾਂ ਤੁਹਾਨੂੰ ਸੂਟ ਗਿਫਟ ਕਰਾਂਗੇ। ਤੇ ਆਉਣ ਵਾਲੀ ਵੀਡੀਓ 'ਚ ਤੁਹਾਨੂੰ ਸੂਟ ਦੱਸਾਂਗੇ ਵੀ ਆਪਾਂ ਕਿਹੜਾ ਸੂਟ ਤੁਹਾਨੂੰ ਦੇਵਾਂਗੇ, ਗਿਫਟ ਕਰਾਂਗੇ। ਤੇ ਸਭ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਵੀ ਕਰਿਓ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।